ਦੇਖੋ ਅੱਜ ਅੱਜ ਦੇਸ਼ ਦੇ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰbedkar ਦਾ 프리 ਨਿਰਮਾਣ ਦਿਵਸ ਹੈ ਅੱਜ ਦੇ ਦਿਨ ਸਾਰਾ ਦੇਸ਼ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰ ਰਿਹਾ ਹੈ ਕਿਉਂਕਿ ਜੋ ਦੇਸ਼ ਦੇ ਵਿੱਚ ਸੰਵਿਧਾਨ ਦੇ ذریعے ਹਰ ਕਿਸੇ ਵਿਅਕਤੀ ਨੂੰ ਚਾਹੇ ਕੋ ਵੱਡਾ ਹੈ ਛੋਟਾ ਹੈ ਉੱਚਾ ਨੀਵਾਂ ਹੈ ਜੋ ਹੈ ਹਰ ਕਿਸੇ ਨੂੰ ਉਹਦੇ ਮੌਲਿਕ ਅਧਿਕਾਰਾਂ ਦਾ ਹੱਕ ਹੈ ਜਿਹੜਾ ਉਹ ਬਾਬਾ ਸਾਹਿਬ ਅੰਬੇਦਕਰ ਦੇ ਲਿਖੇ ਹੋਏ ਸੰਵਿਧਾਨ ਦੇ ذریعے ਹੀ ਮਿਲਿਆ ਸੋ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਸ਼ਰਧਾ ਦੇ ਫੁੱਲ ਅਰਪਣ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਔਰ ਆਮ ਆਦਮੀ ਪਾਰਟੀ ਵੱਲੋਂ ਮੈਂ ਔਰ ਮੇਰੇ ਸਹਿਕਾਰਯੋਗ ਵੱਡੇ ਵੀਰ ਸਰਪਾਸ ਸਿੰਘ ਜੀ ਚੀਮਾ ਖਜ਼ਾਨਾ ਮੰਤਰੀ ਸਾਹਿਬ ਅੱਜ ਨਾਬੇ ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚਿਆ ਤੇ ਇੱਥੇ ਪਹੁੰਚ ਕੇ ਉਹਨਾਂ ਨੂੰ ਅਸੀਂ ਜਿਹੜਾ ਨਮਨ ਹੈ ਉਹ ਕੀਤਾ ਕਿਉਂਕਿ ਅੱਜ ਅਸੀਂ ਲੋਕ ਵੀ ਜੋਹਾ ਚਾਹੇ ਕੋਈ ਮੁੱਖ ਮੰਤਰੀ ਹੈ ਚਾਹੇ ਮੰਤਰੀ ਹੈ ਐਮ ਐਲ اے ਕਿਸੇ ਵੀ ਸੰਵਿਧਾਨਕ ਪਾਦੇ ਹੈਗਾ ਇਹ ਸਾਰੇ ਦਾ ਸਾਰਾ ਸਿਰ ਜਿਹੜਾ ਇਹ ਸਾਰੇ ਦੀ ਸਾਰੀ ਦੇਣ ਹੈ ਜਿਹੜੀ ਉਹ ਬਾਬਾ ਸਾਹਿਬ ਅੰਬੇਦਕਰ ਨੂੰ ਜਾਂਦੀ ਹੈ ਸੋ ਅੱਜ ਉਹਨਾਂ ਨੂੰ ਨਮਨ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਹਾਂ। ਇਹੀ ਦੁਖਦ ਗੱਲ ਹੈ ਕਿ ਉਹ ਸੰਵਿਧਾਨ ਜਿਸ ਦੇ ਜ਼ਰੀਏ ਬਾਬਾ ਸਾਹਿਬ ਅੰਬੇਦਕਰ ਨੇ ਹਰ ਵਿਅਕਤੀ ਨੂੰ ਰਾਈਟ ਟੂ ਸਪੀਚ ਰਾਈਟ ਟੂ ਐਕਸਪ੍ਰੈਸ਼ਨ ਰਾਈਟ ਟੂ ਲਾਈਫ ਦਾ ਅਧਿਕਾਰ ਦਿੰਦਾ ਹੈ ਹਰ ਕਿਸੇ ਵਿਅਕਤੀ ਨੂੰ ਆਜ਼ਾਦੀ ਦਿੰਦੀ ਹੈ ਤੇ ਅੱਜ ਉਸੇ ਮੁਲਕ ਦੇ ਵਿੱਚ ਮੰਦਭਾਗ ਹੈ ਕਿ ਦੇਸ਼ ਦੀ ਸਰਕਾਰ ਅ ਪੰਜਾਬ ਦੇ ਕਿਸਾਨਾਂ ਨੂੰ ਆਪਣੀ ਹੀ ਕੈਪੀਟਲ ਦੇ ਵਿੱਚ ਆਪਣੀ ਹੀ ਰਾਜਧਾਨੀ ਦੇ ਵਿੱਚ ਜਾਣੋਂ ਰੋਕਣ ਦੇ ਲਈ ਰਾਹ ਦੇ ਵਿੱਚ ਕਿੱਲਾ ਪੱਥਰ ਅ ਅਥਰੂ ਗੈਸ ਦੇ ਗੋਲੇ ਪਤਾ ਨਹੀਂ ਕਿਸ ਕਿਸ ਚੀਜ਼ ਦੀ ਵਰਤੋਂ ਕਰਦੇ ਨੇ ਉਹ ਤਿਆਰ ਖੜੇ ਨੇ ਸੋ ਇਹ ਇਹ ਬਹੁਤ ਮੰਦਪਾਗ ਹੈ ਬਹੁਤ ਅਨਫੋਰਚੂਨੇਟ ਹੈ ਅਸੀਂ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਇਹਨਾਂ ਸਖ ਸ਼ਬਦਾਂ ਦੇ ਵਿੱਚ ਨਿਖੇਦੀ ਕਰਦੇ ਹਾਂ ਦਿੱਲੀ ਹਰ ਕਿਸੇ ਦੀ ਰਾਜਧਾਨੀ ਹੈ ਤੇ ਉੱਥੇ ਜਾ ਕੇ ਗੱਲਬਾਤ ਦੇ ਜ਼ਰੀਏ ਮਸਲਾ ਹੱਲ ਕਰਨ ਦੀ ਬਜਾਏ ਇਹ ਹੁਣ ਉਹਨਾਂ ਨੇ ਚਾਲੇ ਪਾ ਦਿੱਤੇ ਤੇ ਰਾਹ ਦੇ ਵਿੱਚ ਜੇ ਹਰਿਆਣਾ ਪੁਲਿਸ ਕਨਫਰੰਟ ਕਨਫਰੰਟ ਕਰੂਗੀ ਰੋਕਾਂ ਲਾਊਗੀ ਇਹ ਮਾਹੌਲ ਤਣਾਉਪੂਰਨ ਹੋਊਗਾ ਖਰਾਬ ਹੋਊਗਾ ਇਹਦੀ ਜ਼ਿੰਮੇਵਾਰੀ ਕਿਹਦੀ ਹੈ ਕੇਂਦਰ ਸਰਕਾਰ ਦੀ ਮੋਦੀ ਸਾਹਿਬ ਦੀ ਸੋ ਇਹ ਮੰਦਭਾਗੀ ਜੋ ਕਰ ਰਹੇ ਜੀ ਬੜਾ ਸਟੈਂਡ ਸਾਡਾ ਸਪਸ਼ਟ ਹੈ ਜੀ ਆਮ ਆਦਮੀ ਪਾਰਟੀ ਦਾ ਵੀ ਪੰਜਾਬ ਸਰਕਾਰ ਦਾ ਵੀ ਜਿਹਨੂੰ ਸੀਐਮ ਸਾਹਿਬ ਵੀ ਮੈਂ ਵੀ ਚੀਮਾ ਸਾਹਿਬ ਵੀ ਅਸੀਂ ਟਾਈਮਿੰਗ ਅਗੇਨ ਬੜਾ ਕਲੀਅਰ ਕਰਦੇ ਆ ਰਹੇ ਹਾਂ ਕਿ ਕਿਸਾਨ ਵੀ ਦੇਸ਼ ਦਾ ਹਿੱਸਾ ਨੇ ਉਹਨਾਂ ਦੇ ਨਾਲ ਬੈਠ ਕੇ ਕਿਉਂਕਿ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਸਾਰੀਆਂ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਉਹਨਾਂ ਨਾਲ ਬੈਠ ਕੇ ਮਸਲੇ ਹੱਲ ਹੋਣੇ ਚਾਹੀਦੇ ਨਾ ਕਿ ਡਾਂਗਾ ਜ਼ਰੀਏ ਪੰਜਾਬ ਚੱਤਵਤ ਜੇ ਕੋਈ ਨਫਾ ਨੁਕਸਾਨ ਹੁੰਦਾ ਜਾਨੀ ਨਿਸ਼ਾਨਾ ਕੌਣ ਦਾ ਮੇਰਾ ਸਿੱਧਮ ਸਿੱਧੇ ਤੌਰ ਦੇ ਉੱਪਰ ਕੇਂਦਰ ਸਰਕਾਰ ਭਾਜਪਾ ਜ਼ਿੰਮੇਵਾਰ ਹੋਏਗੀ ਪੰਜਾਬ ਚੱਤਵਤ ਬੜੀ ਮੁਸ਼ਕਿਲਾਂ ਖਤਮ ਹੋਇਆ ਕੀ ਲੱਗਦਾ ਦੁਬਾਰਾ ਖਾਟੂਬਾਦ ਪੰਜਾਬ ਦੇ ਵਿੱਚ ਤਾਂ ਨਹੀਂ ਪੰਜਾਬ ਦੇ ਲੋਕ ਚਾਹੇ ਕੋਈ ਜਿੰਨੀ ਮਰਜ਼ੀ ਕੋਸ਼ਿਸ਼ਾਂ ਕਰ ਲੇ ਇਹ ਕੋਸ਼ਿਸ਼ ਅੱਜ ਤੋਂ ਨਹੀਂ ਲੰਬੇ ਸਮੇਂ ਤੋਂ ਹੋ ਰਹੀਆਂ ਨੇ ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸੁਰੱਖਿਅਤ ਸੇਫ ਔਰ ਮਜ਼ਬੂਤ ਹੱਥਾਂ ਦੇ ਵਿੱਚ ਹੈ ਕੋਈ ਵੀ ਅਜੇ ਨਫੇਰੀਅਸ ਘਰੌਣੀਆਂ ਹਰਕਤਾਂ ਕਰਨ ਬਾਰੇ ਸੋਚੇਗਾ ਤੇ ਉਹਨੂੰ ਸਖਤੀ ਨਾਲ ਨਜਿੱਠਿਆ ਜਾਏਗਾ ਤੇ ਭੁੱਲ ਜੇ ਕੋਈ ਆਪਦੇ ਖਾਬੋ ਖਿਆਲਾਂ ਦੇ ਵਿੱਚ ਵੀ ਕਿ ਉਹ ਕਾਲਾ ਦੌਰ ਹੈ ਜਿਹੜਾ ਮੁਲਕ ਪੰਜਾਬ ਦੇ ਵਿੱਚ ਦੁਆਰਾ ਆਏਗਾ। ਚਲ ਵੀ ਪੰਜਾਬ ਦੇ ਜਿਹੜਾ ਹਮਲਾ ਹੋਇਆ ਕੀ ਸਮਝਦੇ। ਬੜੀ ਜਲਦੀ ਹੀ ਉਹਦੇ ਬਾਰੇ ਵੀ ਪੰਜਾਬ ਸਰਕਾਰ ਫੈਸਲਾ ਲੈਣ ਜਾ ਰਹੀ ਹੈ। ਸੀਐਮ ਸਾਹਿਬ ਨਾਲ ਪਿਛਲੇ ਦਿਨਾਂ ਦੇ ਵਿੱਚ ਹੀ ਚੀਮਾ ਸਾਹਿਬ ਦੀ ਔਰ ਸਾਡੇ এডਿਕੇਸ਼ਨ ਮਿਨਿਸਟਰ ਹਰਪਾ ਹਰਜੋਤ ਬੈਂਜ ਜੀ ਉਹਨਾਂ ਦੀ ਮੀਟਿੰਗ ਹੋਈਆਂ ਨੇ ਬੜੀ ਜਲਦੀ ਉਹ ਵੀ ਪ੍ਰੋਸੈਸ ਪੂਰਾ ਹੋ ਜਾਏਗਾ ਜੀ ਕਿਵੇਂ ਬਾਦੋਂ ਤੇ ਪਰਾ ਹਮਲਾ ਹੋਇਆ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਕਿਹੜਾ ਹਮਲਾ ਦੇਖੋ ਇਸ ਤਰ੍ਹਾਂ ਕਿ ਇਹ ਬਹੁਤ ਮੰਦ ਭਾਗਾ ਹੋਇਆ ਜੋ ਹੋਇਆ ਅ ਪਰ ਉਥੇ ਦਰਬਾਰ ਸਾਹਿਬ ਦੇ ਵਿੱਚ ਇੱਕ ਪੈਕਿਊਲਰ ਸਿਚੁਏਸ਼ਨ ਇਹੋ ਜੀ ਬਣ ਜਾਂਦੀ ਹੈ ਕਿ ਨਾ ਤਾਂ ਉਥੇ ਪੁਲਿਸ ਕਿਸੇ ਦੀ ਫ੍ਰਿਸਕਿੰਗ ਕਰ ਸਕਦੀ ਹੈ ਨਾ ਚੈਕਿੰਗ ਕਰ ਸਕਦੀ ਹੈ ਨਾ ਪੁਲਿਸ ਦੀ ਡਿਪਲੋਇਮੈਂਟ ਹੈ ਜਿਹੜੀ ਉਹ ਵਰਦੀ ਦੇ ਵਿੱਚ ਹੋ ਸਕਦੀ ਹੈ ਸੋ ਫਿਰ ਜਦੋਂ ਇੱਕ ਜ਼ੈਡ ਪ੍ਰੋਟੈਕਟਿਵ ਇੱਕ ਓਪਨ ਥਾਂ ਦੇ ਉੱਪਰ ਬੈਠਾ ਹੋਏਗਾ ਤੇ ਕੋਈ ਵੀ ਵਿਅਕਤੀ ਇਹ ਜਾ ਕਾਰਨ ਬਾਰੇ ਸੋਚ ਸਕਦਾ ਪਰ ਮੈਂ ਉਹਨਾਂ ਪੰਜਾਬ ਪੁਲਿਸ ਦੇ ਜਵਾਨਾਂ ਨੂੰ ਮੁਲਾਜ਼ਮਾਂ ਨੂੰ ਉਹਨਾਂ ਨੂੰ ਸਲਾਮ ਕਰਦਾ ਕਿ ਜਿਨ੍ਹਾਂ ਨੇ ਬੜੀ ਬਹਾਦਰੀ ਦੇ ਨਾਲ ਆਪ ਦੀ ਜਾਨ ਦੀ ਪਰਵਾਹ ਨਾ ਕਰਦੇ ਉਸ ਸੁਖਬੀਰ ਸਿੰਘ ਬਾਦਲ ਦੀ ਜਾਨ ਬਚਾਈ ਹੈ ਸੋ ਉਹਨਾਂ ਦਾ ਧੰਨਵਾਦ ਵੀ ਹੈ ਔਰ ਮੈਂ ਸਮਝਦਾ ਕਿ ਬਿਲਕੁਲ ਪੰਜਾਬ ਨੂੰ ਬੇਫਿਕਰ ਹੋ ਜਾਣਾ ਤੇ ਇੱਕ ਇੱਕ ਸਿੰਗਲ ਆਊਟ ਇਨਸੀਡੈਂਟ ਜ਼ਰੂਰ ਹੈ ਪਰ ਲਾਅ ਐਂਡ ਆਰਡਰ ਪੰਜਾਬ ਦੀ ਦੀ ਕੋਈ ਹੈਜਾ ਇਸ਼ੂ ਨਹੀਂ ਹੈਗਾ ਪੰਜਾਬ ਦੇ ਵਿੱਚ ਪ੍ਰਿੰਟ ਮਾਰਨ ਦੇ ਸਕਾ ਉਹਨਾਂ ਨੂੰ ਸਜਦਾ ਕਰਨ ਦੇ ਲਈ ਉਹਨਾਂ ਨੂੰ ਸਵਰਾਜ ਲਈ ਪੇਟ ਕਰਨ ਲਈ ਮੈਂ ਤੇ ਸਾਡੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਮੇਰੇ ਕੈਬਨਿਟ ਕਲੀਗ ਅਮਨ ਰੋੜਾ ਜੀ ਸੀ ਆਏ ਆਂ ਕਿ ਉਹਨਾਂ ਨੇ ਸਰਦਾ ਦੇ ਫੁੱਲ ਪੇਟ ਕੀਤੇ ਨੇ ਕਿਉਂਕਿ ਬਾਬਾ ਸਾਹਿਬ ਭੀਮਰਾਓ ਬੇੜਕਰ ਜੀ ਨੇ ਸੰਵਿਧਾਨ ਬਣਾ ਕੇ ਸਾਰਿਆਂ ਨੂੰ ਬਰਾਬਰ ਦਾ ਹੱਕ ਦਿੱਤਾਗਾ ਔਰ ਖਾਸ ਕਰਕੇ ਦੱਬੇ ਕੁਚਲੇ ਲੋਕਾਂ ਨੂੰ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਉੱਪਰ ਚੁੱਕਿਆਗਾ ਇਹ ਤਾਂ ਹੋ ਸਕਿਆ ਜੇਕਰ ਬਾਬਾ ਸਾਹਿਬ ਹੀਮਰਾਓ ਮੇੜਕਰ ਜੀ ਨੇ ਸੰਵਿਧਾਨ ਬਣਾਇਆਗਾ ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅੱਜ ਦੇ ਦਿਨ ਅਸੀਂ ਸਾਰੇ ਉਹਨਾਂ ਨੂੰ ਯਾਦ ਕਰੀਏ ਔਰ ਉਹਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਔਰ ਸਮਾਜ ਨੂੰ ਮੈਂ ਸਮਝਦਾ ਸੰਵਿਧਾਨ ਦੇ ਮੁਤਾਬਕ ਚੱਲਣਾ ਚਾਹੀਦਾ ਸਰਕਾਰਾਂ ਸੰਵਿਧਾਨ ਦੇ ਮੁਤਾਬਕ ਚੱਲਦੀਆਂ ਨੇਗੀਆਂ ਔਰ ਸਾਰੇ ਜਿਹੜੇ ਬਾਬਾ ਸਾਹਿਬ ਦੇ ਕੀਤੇ ਜਿਹੜਾ ਜਿਹੜਾ ਉਹਨਾਂ ਨੇ ਸੰਵਿਧਾਨ ਬਣਾਇਆ ਉਹ ਸਾਰੇ ਜਿਹੜੇ ਵਿਕਾਸ ਕਰਜਾਂ ਲਈ ਕਿੰਨਾ ਪੈਸਾ ਸਰਕਾਰ ਹੁਣ ਜਾਰੀ ਕਰੀਏ ਦੋ ਸਾਲ ਰਹਿ ਗਏ ਇਲੈਕਸ਼ਨ ਦੇ ਵਿੱਚ ਕੀ ਲੱਗਦਾ ਦੇਖੋ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਰਜੋਗ ਮੁੱਖ ਮੰਤਰੀ ਸਾਹਿਬ ਦੀ ਗਵਾਈ ਚ ਲਗਾਤਾਰ ਪੰਜਾਬ ਚ ਵਿਕਾਸ ਕਰ ਜਾਰੀ ਨਗੇ ਹਰ ਜਗ੍ਹਾ ਦੇ ਉੱਤੇ ਅਸੀਂ ਲਗਾਤਾਰ ਚ ਹਲਕਾ ਵਾਈਜ਼ ਲੈ ਲੀਏ ਪਿੰਡ ਵਾਈਜ਼ ਲੈ ਲੀਏ ਨਵੀਆਂ ਪੰਚਾਇਤਾਂ ਬਣੀਆਂ ਨੇ ਹੁਣ ਮਿਊਸਪਲ ਕਮੇਟੀ ਦੇ ਚੋਣਾਂ ਹੋਣ ਜਾ ਰਹੀਆਂ ਨੇਗੀਆਂ ਸੋ ਬਿਲਕੁਲ ਸਾਰੇ ਨਵੇਂ ਤੋਂ ਨੇ ਸਰਪੰਚਾਂ ਨੂੰ ਅਸੀਂ ਗ੍ਰਾਂਟਾਂ ਦੇ ਰਿਆਂਗੇ ਜਦੋਂ ਜਦੋਂ ਨਵੇਂ ਐਮਸੀ ਚੋਣਾਂ ਜਾਣਗੇ ਉਹਨਾਂ ਨੂੰ ਮਿਲਣ ਕਿ ਤਾਂ ਕਿ ਪੰਜਾਬ ਦਾ ਵਿਕਾਸ ਜਿਹੜਾ ਹੋਵੇ ਇਸ ਤੋਂ ਬਿਨਾ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਨੇ ਪੰਜਾਬ ਚ ਆ ਰਹੇ ਨੇ ਪਹਿਲੀ ਵਾਰ ਹੋਇਆ ਪੰਜਾਬ ਦੇ ਅੰਦਰ ਕਿ ਅਸੀਂ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤਾ ਗਿਆ ਕਿਉਂਕਿ ਪੀਐਸਪੀਸੀਐਲ ਨੇ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ ਤਾਂ ਉਸ ਸਮੇਂ ਪ੍ਰਾਈਵੇਟ ਥਰਮਲ ਪਲਾਂਟ ਵੇਚੇ ਜਾਂਦੇ ਸੀ ਕਿਨੂੰ ਪ੍ਰਾਈਵੇਟ ਕੰਪਨੀਆਂ ਨੂੰ ਔਰ ਜਦੋਂ ਕਾਂਗਰਸ ਪਾਰਟੀ ਦੀ ਆਈ ਉਹਨੇ ਸਰਕਾਰੀ ਵੇਚ ਤੇ ਸਰਕਾਰੀ ਵੇਚ ਤੇ ਪਰ ਲੇਕਿਨ ਪਹਿਲੀ ਸਰਕਾਰ ਆ ਹੁਣ ਤੱਕ 75 ਸਾਲਾਂ ਚ ਜਿਨੇ ਪ੍ਰਾਈਵੇਟ ਥਰਮਲ ਪਲਾਂਟ ਜਿਹੜਾ ਉਹ ਪ੍ਰਾਈਵੇਟ ਹੱਥਾਂ ਤੋਂ ਖਰੀਦ ਕੇ ਲੋਕਾਂ ਦੇ ਨਾਂ ਤੇ ਕੀਤਾ ਸਰਕਾਰ ਦੇ ਨਾਂ ਤੇ ਕੀਤਾ ਦੇਖੋ ਬਿਲਕੁਲ ਸਾਡੀਆਂ ਅਸੀਂ 5 ਗਰੰਟੀਆਂ ਦੇ ਕੇ ਸੱਤਾ ਚ ਆਏ ਜੀ 4 ਗਰੰਟੀਆਂ ਪੰਜਾਬ ਚ ਪੂਰੀਆਂ ਕੀਤੀਆਂ ਨੇ ਇੱਕ ਗਰੰਟੀ ਰਹਿਦੀ ਉਹ ਵੀ ਸਮਾਂ ਰਹੇ ਦੇ ਅਸੀਂ ਪੂਰੀ ਕਰਾਂਗੇ ਕਰਜ਼ਾ ਮੁਕ ਹੋਏਗਾ ਪੰਜਾਬ ਕਰਜ਼ਾ ਮੁਕ ਹੋਏਗਾ ਪੰਜਾਬ ਬਿਲਕੁਲ ਲਾਈਨ ਆਫ ਆਰਡਰ ਦੀ ਪੋਜੀਸ਼ਨ ਬੜੀ ਠੀਕ ਆ ਕਿ ਦੇਖੋ ਇੱਕ ਆ ਦੁੱਕਾ ਘਟਦਾ ਮਾ ਹੋਈਆਂ ਰਹੀਆਂ ਪਰ ਲੇਕਿਨ ਓਵਰ ਆਲ ਪੰਜਾਬ ਜਿਹੜਾ ਸ਼ਾਂਤੀਪੂਰਵਕ ਆ ਕਿਉਂਕਿ ਇੰਡਸਟਰੀ ਜਦੋਂ ਪੰਜਾਬ ਚ ਆ ਰਹੀ ਆ ਜੀ ਅੱਜ 2.5 ਲੱਖ ਕਰੋੜ ਤੋਂ ਉੱਪਰ ਦੀ ਇੰਡਸਟਰੀ ਪੰਜਾਬ ਚ ਆ ਗਈ ਤਾਂ ਇਹਦਾ ਮਤਲਬ ਆ ਕਿ ਪੰਜਾਬ ਸੁਰੱਖਿਤ ਹੱਤਾਂ ਦੇ ਵਿਚਾਰ ਸੇਫ ਆ ਕੀ ਕਰਜਾ ਮੁਕ ਹੋਏਗਾ ਪੰਜਾਬ ਕਦੇ ਜੀ ਬਿਲਕੁਲ ਜੀ ਸਮਾਂ ਰਹਿੰਦਾ ਜੀ ਅੱਜ 35 ਸਾਲਾਂ ਚ ਕਰਜ਼ਾ ਚੜਿਆਗਾ ਤਾਂ ਉਹ ਪੋਸੀਬਲ ਨਹੀਂ ਕਿ 1-2 ਸਾਲਾਂ ਚ ਉਤਰ ਜਾਏ ਪਰ ਲੇਕਿਨ ਅਸੀਂ ਲਗਾਤਾਰ ਕਰਜ਼ਾ ਲੈਣ ਦੀ ਰੇਸ਼ਿਓ ਬੜੀ ਡਿਕਲਾਈਨ ਹੋ ਰਹੀ ਹੈ ਘਟ ਰਹੀ ਆ ਪਹਿਲਾਂ 49% ਤੇ ਪਹੁੰਚ ਗਈ ਸੀਗੀ ਜੀਐਸਡੀਪੀ ਦਾ ਤੇ ਅੱਜ ਉਹ 47% ਤੇ ਆ। ਜੀ ਮਾ ਸਾਹਿਬ ਪੁਲਿਸ ਦਾ ਲਗਾਤਾਰ ਦਬਾਅ ਹੁੰਦਾ ਨਹੀਂ ਸਾਡੇ ਕੋਲ ਬਲਾਦੀ ਨੰਦੇ ਦੇ ਕੰਮ ਬਿਲਕੁਲ ਜੀ ਅਸੀਂ ਤਾਂ ਹਰ ਇੱਕ ਸਾਲ ਅਸੀਂ ਤਾਂ ਇਹ ਜਿਹੜਾ ਸ਼ਡਿਊਲ ਬਣਾਇਆਗਾ ਕਿ ਹਰ ਇੱਕ ਸਾਲ ਭਰਤੀ ਹੋਣੀ ਆ ਪੁਰਾਣੀਆਂ ਸਰਕਾਰਾਂ 4 ਸਾਲਾਂ ਬਾਅਦ ਭਰਤੀ ਕਰਦੀਆਂ ਸੀ ਇਸੇ ਸਾਲ ਦਰ ਸਾਲ ਭਰਤੀ ਕਰ ਰਿਹਾ ਸੋ ਬਿਲਕੁਲ ਪੁਲਿਸ ਦਾ ਪ੍ਰਬੰਧ ਮਜ਼ਬੂਤ ਆ ਦੇਕਰ ਸਕੱਬੀਰ ਬਾਦਲ ਜੀ ਤੇ ਘਟਨਾ ਵਾਪਰੀ ਆ ਜਿਹੜੀ ਉਹ ਸਾਡੇ ਪੁਲਿਸ ਦੇ ਜਵਾਨਾਂ ਨੇ ਰੋਕੀ ਆ ਨਾ ਦਾ ਮਤਲਬ ਆ ਕਿ ਪੰਜਾਬ ਪੁਲ ਜਿਹੜੀ ਆ ਬੜੀ ਤਾਕਤਵਰ ਆ ਬੀਜੇਪੀ ਜਿਹੜੀ ਲਗਾਤਾਰ ਮਤਰੇਈ ਮਾਲਾ ਕਿ ਸਿਆਉ ਬਲਬਤੀ ਦਾ ਕਰੀ ਆ ਕਿਸਾਨਾਂ ਪ੍ਰਤੀ ਜਦੋਂ ਕਿ ਪਹਿਲਾਂ ਉਹਨਾਂ ਨੇ ਇਤਿਹਾਸ ਵਿੱਚ ਵੀ ਦੇਖੋ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਜਿਹੜੀ ਆ ਉਹ ਦੇਸ਼ ਦੇ ਕਿਸਾਨ ਨੂੰ ਨਫ਼ਰਤ ਕਰਦੀ ਆ ਨਫ਼ਰ ਦੀ ਅੱਖ ਨਾ ਦੇਖਦੀ ਆ ਔਰ ਦੇਸ਼ ਦੇ ਕਿਸਾਨ ਦੇ ਖਿਲਾਫ ਆ ਜਦਕਿ ਮੈਂ ਸਮਝਦਾ ਮਨੁੱਖੀ ਜ਼ਿੰਦਗੀ ਜਿਹੜੀ ਆ ਉਹ ਕਿਸਾਨ ਤੋਂ ਬਿਨਾ ਨਹੀਂ ਚੱਲ ਸਕਦੀ ਜੇਕਰ ਕਿਸਾਨ ਅੰਨ ਪੈਦਾ ਕਰੂਗਾ ਤਾਂ ਲੋਕ ਰੋਟੀ ਖਾਣਗੇ ਤਾਂ ਬੀਜੇਪੀ ਨੂੰ ਇਸ ਤਰ੍ਹਾਂ ਰਵਈਆ ਛੱਡਣਾ ਚਾਹੀਦਾ ਬਲਕਿ ਮੈਂ ਸਮਝਦਾ ਕਿਸਾਨ ਦੀ ਗੱਲ ਸੁਣ ਕੇ ਉਹਦਾ ਪੁਖਤਾਲ ਕਰਨਾ ਚਾਹੀਦਾ ਹੈ। ਉਪਰਾਸਪਤੀ ਜੀ ਇਹਦਾ ਕਹਿ ਰਹੇ ਆ ਵੀ ਕਿਸਾਨਾਂ ਦੇ ਨਾਂ ਨਾਲ ਆ ਪਰ ਫਿਰ ਉਹ ਕੂਨ ਕੇਂਦਰ ਇਹਨਾਂ ਸਾਹ। ਆ ਦੇਖੋ ਉਪਰਾਸਪਤੀ ਸਾਹਿਬ ਕਹਿ ਰਹੇ ਨੇ ਤਾਂ ਮੈਂ ਸਮਝਦਾ ਉਹਨੂੰ ਰਾਜ ਸਭਾ ਦੇ ਅੰਦਰ ਇੱਕ ਰੈਜ਼ੋਲੂਸ਼ਨ ਮੂਵ ਕਰਨਾ ਚਾਹੀਦਾ ਰਾਜ ਸਭਾ ਤੋਂ ਮਤਾ ਲੈ ਆਉਣ ਉਸ ਮਤੇ ਦੀ ਜਿਹੜੀਆਂ ਸਾਰੀਆਂ ਪਾਰਟੀਆਂ ਤੈਅ ਕਰਦਨ ਉਸ ਮਸਲਾ ਹੱਲ ਹੋ ਜੀਏ। ਅੱਜ ਪਟਿਆਲਾ ਕਿੱਟਨਾ ਭਾਵੇਂ ਕਿ ਭਾਰਤੀ ਸੰਵਿਧਾਨ ਦੇ ਨਿਰਮਤਾ ਬਾਬਾ ਸਾਹਿਬ ਡਾਕਟਰ ਭੀਮਰਾਓ ਵਿਦਕਰਜੀ ਜੀ ਦੀ ਦੀ ਨਿਰਵਾਣ ਦਿਵਸ ਦੇ ਮੌਕੇ ਤੇ ਅੱਜ ਉਹਨਾਂ ਨੂੰ ਜਿਹੜੀ ਸ਼ਰਧਾਂਜਲੀ ਭੇਟ ਕੀਤੀ ਗਈ ਆ ਤੇ ਪੁਨਮਾਲਾ ਭੇਟ ਕੀਤੀ ਗਈ ਆ ਕਿਉਂਕਿ ਉਹਨਾਂ ਨੂੰ ਭਾਰਤੀ ਸੰਵਿਧਾਨ ਦੀ ਇੰਨੇ ਵਧੀਆ ਤਰੀਕੇ ਦੇ ਨਾਲ ਸਿਰਜਣਾ ਕਰੀਆ ਕਿ ਹਰ ਇੱਕ ਸਮਾਜ ਨੂੰ ਹਰ ਇੱਕ ਵਿਅਕਤੀ ਨੂੰ ਦੇ ਵਿੱਚ ਬਣਦੇ ਅਧਿਕਾਰ ਦੱਤੇ ਨੇ ਤੇ ਰਹਿਂਦੀ ਦੁਨੀਆ ਤੱਕ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ ਤੇ ਸਾਨੂੰ ਵੀ ਸਾਡਾ ਆਪਣਾ ਫਰਜ਼ ਬਣਦਾ ਕਿ ਅਸੀਂ ਵੀ ਉਹਨਾਂ ਦਾ ਜਿਹੜਾ ਦਿੱਤਾ ਹੋਇਆ ਪਹਿਰਾ ਆਪਣਾ ਦਿੱਤੀ ਹੀ ਸੋਚ ਆ ਉਹਦੇ ਤੇ ਚੱਲੀ ਤੇ ਜੋ ਸਮਾਜ ਦੇ ਵਿੱਚ ਬਰਾਬਰਤਾ ਦਾ ਹੱਕ ਹਰ ਇੱਕ ਨੂੰ ਮਿਲਣਾ ਚਾਹੀਦਾ ਤੇ ਅਸੀਂ ਉਹਨਾਂ ਦੇ ਪਹਿਰਾ ਦੀਏ ਰਲ ਕੇ ਤੇ ਉਹ ਲੋਕ ਉਹਨਾਂ ਦੇ ਬਣਾਈ ਸੁਧਾਰ ਨੂੰ ਚਾਹੁੰਦੇ ਨਹੀਂ ਤੇ ਉਹਨਾਂ ਦੀ ਸੋਚ ਨੂੰ ਅਸੀਂ ਕਦੇ ਕਾਮਯਾਬ ਨਾ